ਦੇ ਅੰਦਰਗਤ ਜਿਹੜੀ ਡਰਗ ਲਾ ਐਨਫੋਰਸਮੈਂਟ ਡਰਾਈਵ ਦੇ ਵਿੱਚ ਜਿਹੜੀ 1 ਮਾਰਚ 2025 ਤੋਂ ਸ਼ੁਰੂ ਹੋਈ ਸੀ ਹੁਣ ਤੱਕ 8344 ਐਫ ਆਈ ਆਰਾਂ ਦਰਜ ਹੋਈਆਂ ਤੇ 13038 ਗ੍ਰਿਫਤਾਰੀਆਂ ਹੋਈਆਂ ਐ ਐਨਡੀਪੀਐਸ ਐਕਟ ਦੇ ਵਿੱਚ ਜਿਸ ਦੇ ਵਿੱਚ 1696 ਜਿਹੜੇ ਜਿਹੜੀ ਵੱਡੀ ਮੱਛੀਆਂ ਸਾਡੀ ਡਿਫੀਨੇਸ਼ਨ ਮੁਤਾਬਿਕ ਬਿਗ ਫਿਸ਼ ਅਰੈਸਟ ਕੀਤੇ ਗਏ ਹੈਗੇ 586 ਕਿਜੀ ਹਿਰੋਇਨ 14000 ਕਿਜੀ ਪੋਪੀ ਹਸਕ 247 ਕੇਜੀ ਓਪੀਐਮ 253 ਕੇਜੀ ਗਾਂਜਾ 2.5 ਕਿਲੋ ਕੋਕੀਨ 1.6 ਕੇਜੀ ਆਈਸ 25 ਲੱਖ 70 ਹਜ਼ਾਰ ਟੈਬਲੇਟਸ ਪਿਲਸ ਕੈਪਸੂਲ ਰਿਕਵਰ ਹੋਏ ਹੈ ਡਿਊਰਿੰਗ ਦਿਸ ਪੀਰੀਅਡ ਇੱਕ ਨਵਾਂ ਰਿਕਾਰਡ ਬਣਾਉਂਦੇ ਹੋਏ ਜਿਹੜੇ 1205 ਡਿਸਾਈਡਡ ਕੇਸਿਸ ਜਿਹੜੇ ਟ੍ਰਾਇਲ ਤੋਂ ਬਾਅਦ ਡਿਸਾਈਡਡ ਹੋਏ ਉਹਦੇ ਵਿੱਚ 1085 ਕਨਵਿਕਸ਼ਨਸ ਅਚੀਵ ਹੋਈਆਂ ਹੈ ਲੀਡਿੰਗ ਟੂ ਅ ਕਨਵਿਕਸ਼ਨ ਰੇਟ ਆਫ 90% ਪਲੱਸ ਜਿਹੜੇ ਹਵਾਲਾ ਨੈਟਵਰਕਸ ਨੂੰ ਟਾਰਗੇਟ ਕੀਤਾ ਗਿਆ ਤੇ ਡਿਸਟਰਬਟ ਕੀਤਾ ਗਿਆ 48 ਹਵਾਲਾ ਆਪਰੇਟਰਸ ਗ੍ਰਿਫਤਾਰ ਕੀਤੇ ਗਏ ਤੇ 10.76 ਕਰੋੜ ਦਾ ਹਵਾਲਾ ਬਣੀ ਰਿਕਵਰ ਹੋਇਆ ਇਸ ਟਰਾਈਬ ਦੇ ਅ 68 ਐਫ ਐਨਡੀਪੀਐਸ ਐਕਟ ਦੇ ਅੰਤਰਗਤ 144 ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕੀਤੀਆਂ ਗਈਆਂ ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ ਅ ਪਬਲਿਕ ਅਵੇਰਨੈਸ ਪ੍ਰੋਗਰਾਮਸ ਦੇ ਵਿੱਚ ਪੁਲਿਸ ਵੱਲੋਂ 756 ਸੰਪਰਕ ਮੀਟਿੰਗਸ ਤੇ 8551 ਅਵੇਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਗਏ ਹੈਗੇ ਜਿਹੜੀ ਸੇਫ ਪੰਜਾਬ ਵਟਸਐਪ ਚੈਟਬੋਟ ਪੋਰਟਲ ਜਿਹੜੀ ਪਿਛਲੇ ਸਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਇਨੌਗਰੇਟ ਕੀਤੀ ਸੀਗੀ ਉਸ ਦੇ ਵਿੱਚ 7635 ਡਰੈਕਟਿਵਸ ਆਈਆਂ ਸੀ ਟਿਪਸ ਆਈਆਂ ਸੀ ਜਿਸ ਦੇ ਵਿੱਚ 1596 ਐਫ ਆਈ ਆਰਸ ਦਰਜ ਹੋਈਆਂ ਐ 1 ਮਾਰਚ ਤੋਂ ਬਾਅਦ ਤੇ 1814 ਗ੍ਰਿਫਤਾਰੀਆਂ ਹੋਈਆਂ ਇਟ ਮੀਨਸ ਜਿਹੜੀ 13000 ਪਲਸ ਗ੍ਰਿਫਤਾਰੀਆਂ ਹੋਈਆਂ ਉਸ ਦੇ ਵਿੱਚ 1800 ਗ੍ਰਿਫਤਾਰੀਆਂ ਜਿਹੜੀ ਐ ਸੇਫ ਪੰਜਾਬ ਜਿਹੜੀ ਟਿਪ ਲਾਈਨ ਦੀ ਇਨਫੋਰਮੇਸ਼ਨ ਤੇ ਗ੍ਰਿਫਤਾਰ ਹੋਵਦੀ ਜਿਹੜੇ স্মਲ ਕੁਆਂਟੀਟੀ ਦੀ ਰਿਕਵਰੀ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਡੀ ਐਡਿਕਸ਼ਨ ਇਨਕਰੇਜ ਕੀਤਾ ਜਾਵੇ ਜਿਹਨੂੰ ਸੈਕਸ਼ਨ 27 ਐਨਡੀਪੀਐਸ ਐਕਟ ਦੇ ਕੇਸ ਦਰਜ ਕਰਨ ਤੋਂ ਬਾਅਦ 64 ਏ ਦੇ ਵਿੱਚ ਡੀ ਐਡਿਕਸ਼ਨ ਥਰੂ ਕੋਰਟ ਆਰਡਰਸ ਕਰਾਇਆ ਜਾਂਦਾ ਹੈ ਇਸ ਤਰ੍ਹਾਂ ਜੇ 1121 ਡਰਗ ਯੂਜ਼ਰਸ ਨੂੰ 64 ਏ ਐਨਡੀਪੀਐਸ ਐਕਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾਇਆ ਗਿਆ ਹੈ ਟੋਟਲ ਜਿਹੜੇ ਪੁਲਿਸ ਵੱਲੋਂ 5786 ਵਿਅਕਤੀ ਡੀ ਇਲੈਕਸ਼ਨ ਸੈਂਟਰ ਚ ਜਿਹੜੇ ਹੈਗੇ ਉਹ ਐਡਮਿਟ ਕਰਾਏ ਗਏ 6483 ਵੋਟ ਸੈਂਟਰਸ ਦੇ ਵਿੱਚ ਟੋਟਲ ਆਫ 13390 ਵਿਕਟਿਮਸ ਹੂ ਹੈਵ ਬੀਨ ਐਡਮਿਟਡ ਇਨ ਡੀ ਐਡਿਕਸ਼ਨ অর ਵੋਟ ਸੈਂਟਰਸ ਜਿਹੜਾ ਸਾਡੇ ਐਂਟੀ ਡਰੋਨ ਸਿਸਟਮ ਪੰਜਾਬ ਕੈਬਨਿਟ ਦੀ ਮਨਜ਼ੂਰੀ ਤੋਂ ਬਾਅਦ ਨੋ ਐਂਟੀ ਡਰੋਨ ਸਿਸਟਮਸ ਦੇ ਆਰਡਰਸ ਪਲੇਸ ਕਰਤੇ ਗਏ ਹੈਗੇ ਵਿਦ ECIL ਤੇ ਜਿਹੜੇ ਜੁਲਾਈ ਆਗਸਟ ਦੇ ਵਿੱਚ ਉਹਨਾਂ ਦੀ ਡਿਲੀਵਰੀ ਐਕਸਪੈਕਟਡ ਹੈਗੀ ਅ ਜਿਹੜੀ ਫਿਊਚਰ ਸਟ੍ਰੈਟਜੀ ਜਿਹੜੀ ਕੱਲ ਤੋਂ ਅਸੀਂ ਅਡਾਪਟ ਕਰ ਰਹੇ ਆ ਕਿ ਜਿਵੇਂ ਪਹਿਲੇ ਵੀ ਕਿਹਾ ਗਿਆ ਸੀਗਾ ਕਿ ਕੋਈ ਟਾਰਗੇਟ ਬੇਸਡ ਜਾਂ ਨੰਬਰ ਬੇਸਡ ਸਟ੍ਰੈਟਜੀ ਨਹੀਂ ਹੈ ਓਨ ਦਾ ਬੇਸਿਸ ਆਫ ਦੇ ਜਿਹੜੇ ਡਰੱਗ ਸਮਗਲਰਸ ਗਰਾਉਂਡ ਤੇ ਹੈਗੇ ਡਿਸਟ੍ਰਿਕਟ ਐਨਟੀਐਫ ਤੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਐਸ ਪਰ ਲਾਅ ਜਾਬਤੇ ਮੁਤਾਬਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਰਿਕਵਰੀ ਕੀਤੀ ਜਾਊਗੀ ਇੱਕ ਮੇਜਰ ਥਰਸਟ ਹੈਗੀ ਜਿਹੜੀ ਸੇਖ ਪੰਜਾਬ ਹੈਲਪਲਾਈਨ ਤੇ ਜਿਹੜੀ ਟਿਪਸ ਆਣਗੀ ਉਸ ਦੇ ਵਿੱਚ ਉਸ ਤੇ ਐਫ ਆਈ ਆਰ ਦਰਜ ਕੀਤੀ ਜਾਣ 64ਏ ਦਾ ਜਿਵੇਂ ਮੈਂ ਫਿਗਰਸ ਹੁਣ ਤੱਕ ਦੀ ਦਿੱਤੀਆਂ ਸੀ ਇਸ ਤੇ ਹੁਣ ਹੋਰ ਜ਼ਿਆਦਾ ਫੋਕਸ ਹੈ ਕਿ স্মॉल ਕੁਆਂਟੀਟੀ ਦੇ ਡਰਗ ਯੂਜ਼ਰਸ ਨੂੰ ਟਾਰਗੇਟ ਨਾ ਕੀਤਾ ਜਾਵੇ ਉਹਨਾਂ ਨੂੰ ਕ੍ਰਿਮੀਨਲ ਨਾ ਬਣਾਇਆ ਜਾਵੇ ਉਹਨਾਂ ਨੂੰ 64ਏ ਦੀ ਵਰਤੋਂ ਕਰਕੇ ਉਹਨਾਂ ਨੂੰ ਡਰਗ ਡੀ ਐਡਿਕਸ਼ਨ ਦੇ ਲਾਈਨ ਤੇ ਮੋਟੀਵੇਟ ਕੀਤਾ ਜਾਵੇ ਤੇ ਐਡਮਿਟ ਕਰਾਇਆ ਜਾਵੇ ਇੱਕ ਬੜਾ ਵੱਡਾ ਫੋਕਸ ਏਰੀਆ ਸਾਡਾ ਹੁਣ ਹੋਊਗਾ ਪਰਸਨਸ ਹੂ ਹੈਵ ਬੀਨ ਰਿਲੀਜ਼ਡ ਔਨ ਡੇ ਕਿਉਂਕਿ ਇਸ ਦੇ ਵਿੱਚ ਕਾਫੀ ਜਿਹੜੇ ਨੰਬਰਸ ਹੈਗੇ ਔਨ ਬੇਲ ਰੀਲੀਜ਼ ਵੀ ਹੋਏ ਹਨ ਸੋ ਅਸੀਂ ਵੀ ਹੈਵ ਡਿਵਾਈਸਡ ਅ ਸਿਸਟਮ ਆਫ ਮੋਨਿਟਰਿੰਗ देयर ਐਕਟੀਵिटीज ਬਾਏ ਟੇਕਿੰਗ ਦੀ ਵਿਲੇਜ ਐਲਡਰਸ ਐਂਡ ਵਿਲੇਜ ਪੰਚਾਇਤਸ ਇਨਟੂ ਕੰਫੀਡੈਂਸ आवर ਆਬਜੈਕਟਿਵ ਇਜ਼ ਟੂ ਇੰਟੀਗ੍ਰੇਟ ਥੀਸ ਪਰਸਨਸ ਇਨਟੂ ਦਾ ਮੇਨਸਟ੍ਰੀਮ ਸੋ ਉਸ ਦੇ ਵਿੱਚ ਜਿਹੜਾ ਹੈਗਾ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ ਕਿ ਤੁਸੀਂ ਓਟ ਸੈਂਟਰ ਦੇ ਵਿੱਚ ਜਿਹੜੇ ਇਹਨਾਂ ਦੇ ਵਿੱਚ ਡਰੱਗ ਯੂਜ਼ਰਸ ਹੈਗੇ ਕਿਉਂਕਿ ਡਰੱਗ ਯੂਜ਼ਰਸ ਤੇ ਪੈਡਲਰਸ ਸਾਰੇ ਹੀ ਹੋਣਗੇ ਸੋ ਥੈਟ ਏ ਓਟ ਸੈਂਟਰਸ ਦੇ ਵਿੱਚ ਆਨ ਜੇ ਜੇਸ ਨੂੰ ਡੀ ਐਡਿਕਸ਼ਨ ਦੀ ਲੋੜ ਹੈ ਉਹ ਡੀ ਐਡਿਕਸ਼ਨ ਸੈਂਟਰਾਂ ਚ ਉਹਨਾਂ ਨੂੰ ਐਡਮਿਟ ਕਰਾਇਆ ਜਾਵੇ ਪੰਚਾਇਤਾਂ ਨੂੰ ਕੌਨਫੀਡੈਂਸ ਵਿੱਚ ਲਿਆ ਜਾਵੇ ਤੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰਸ ਸੋ ਇਟ ਹੈਸ ਬੀਨ ਡਿਸਾਈਡਡ ਥੈਟ ਐਵਰੀ ਐਸ ਐਚਓ ਵਿਲ ਕਾਲ ਥੀਸ ਪੀਪਲ ਵੀਲ ਹੈਵ ਅ ਸਿਸਟਮ ਕਿ ਸੈਂਟਰਲਾਈਜ਼ਡ ਲੈਵਲ ਤੇ ਜਿਹੜੀ ਰੀਲੀਜ਼ਸ ਜਿਹੜੀ ਹੋ ਰਹੀਆਂ ਨੇ ਜਿਹੜੇ ਲੋਕੀ ਬੇਲ ਤੋਂ ਬੇਲ ਤੇ ਬਾਹਰ ਆ ਰਹੇ ਆ ਉਹ ਕੰਸਰਨਡ ਐਸ ਐਚਓ ਉਹਨਾਂ ਨੂੰ ਆਪਣੇ ਪੁਲਿਸ ਸਟੇਸ਼ਨ ਬੁਲਾ ਕੇ ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਨਗੇ ਉਹਨਾਂ ਤੋਂ ਇੱਕ ਸੈਲਫ ਡਿਕਲੇਰੇਸ਼ਨ ਲਿਆ ਜਾਊਗਾ ਕਿ ਅਸੀਂ ਜਿਹੜਾ ਹੈਗਾ ਡਰੱਗਸ ਦਾ ਨਾ ਸੇਵਨ ਕਰਾਂਗੇ ਨਾ ਡਰੱਗਸ ਬੈਡਲ ਕਰਾਂਗੇ ਤੇ ਜਿੱਥੇ ਜਿਸ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਉਹਨਾਂ ਨੂੰ ਮੈਡੀਕਲ ਹੈਲਪ ਤੇ ਜਿਹੜੇ ਰਿਪੀਟ ਆਫੈਂਡਰਸ ਹੈਗੇ ਜਿਹੜਾ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਜਾਂ ਟਿਪ ਲਾਈਨ ਤੇ ਸਾਡੇ ਕੋਲ ਇਨਫੋਰਮੇਸ਼ਨ ਹੋਵੇਗੀ ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ ਸੋ ਵੀ ਵਾਂਟ ਟੂ ਸੈਗਰੀਗੇਟ ਦਾ ਰਿਪੀਟ ਆਫੈਂਡਰਸ ਵਿਦ ਦਾ ਡਰੱਗ ਯੂਜ਼ਰਸ ਜਿਹੜੇ ਡਰੱਗ ਯੂਜ਼ਰਸ ਹੈਗੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਵੱਲ ਲੈ ਕੇ ਜਾਵਾਂਗੇ ਇੱਕ ਅਸੀਂ ਡਿਸਾਈਡ ਕੀਤਾ ਹੈ ਕਿ ਇੱਕ ਜਵੇਂ ਸਾਡਾ ਆਪਣਾ ਪੰਜਾਬ ਵਾਸ ਦਾ ਫਰਸਟ ਇਨ ਦਾ ਕੰਟਰੀ ਟੂ ਡਿਵਾਈਸ ਅ ਸੌਫਟਵੇਅਰ ਜਿਹਨੂੰ ਅਸੀਂ ਪਾਇਸ ਕਹਿੰਦੇ ਆ ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਇਹ 2019 ਤੋਂ ਅਸੀਂ ਸ਼ੁਰੂ ਕੀਤਾ ਸੀ ਜਿਹੜਾ ਕੰਟਰੀ ਦੇ ਵਿੱਚ ਪਹਿਲਾ AI ਬੇਸਡ ਸੌਫਟਵੇਅਰ ਸੀਗਾ ਸੋ ਸਿਮਿਲਰਲੀ ਫॉर ਥਿਸ ਇਨ ਦਾ ਨੀਡ ਇਜ਼ ਫੈਲਟ ਟੂ ਹੈਵ ਅ AI ਬੇਸਡ ਸੌਫਟਵੇਅਰ ਉਹ ਐਨਟੀਐਫ ਦੇ ਆਪਣੇ ਨਿਲਪ ਕਿਸ਼ੋਰ ਜੀ ਇੱਥੇ ਬੈਠੇ ਹੈਗੇ ਸੋ ਹੀ ਵਿਲ ਬੀ ਇਨਚਾਰਜ ਆਫ ਥਿਸ ਪ੍ਰੋਜੈਕਟ ਕਿ ਇਹ ਫੀਲ ਕੀਤਾ ਜਾ ਰਿਹਾ ਹੈ ਕਿ ਜਿਹੜੇ ਅਰੈਸਟਡ ਪਰਸਨਸ ਜਿਹੜੇ ਐਨਡੀਪੀਐਸ ਐਕਟ ਦੇ ਹੈਗੇ ਅਰੈਸਟੀ ਫਿਗਰਸ ਸਾ ਉਨ੍ਹਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਉਹ ਹਜੇ ਜ਼ਿਲ੍ਹਾ ਦੀ ਜਿਹੜੀ ਉਸ ਕੇਸ ਦੀ ਇਨਵੈਸਟੀਗੇਸ਼ਨ ਫਾਈਲਾਂ 'ਚ ਹੁੰਦੇ ਤੇ ਉਹਨਾਂ ਨੂੰ ਇੱਕ ਸੈਂਟਰਲਾਈਜ਼ਡ ਡਾਟਾਬੇਸ ਦੇ ਵਿੱਚ ਅਪਲੋਡ ਕੀਤਾ ਜਾਊਗਾ ਤਾਂ ਕਿ ਹਰ ਕੇਸ ਦੇ ਵਿੱਚ ਜਿਹੜੀ ਸਿਗਨੀਫੀਕੈਂਟ ਰਿਕਵਰੀ ਦਾ ਕੇਸ ਹੈ ਉਸ ਦੇ ਵਿੱਚ ਫਾਰਵਰਡ ਬੈਕਵਰਡ ਲਿੰਕੇਜ ਦਾ ਪਤਾ ਲੱਗ ਸਕੇ ਇਸ ਤੋਂ ਪੈਟਰਨ ਅਨਾਲਿਸਿਸ ਹੋ ਸਕੇ ਤਾਂ AI ਬੇਸ ਸੌਫਟਵੇਅਰ ਅਸੀਂ ਇਸ ਨੂੰ ਆਪਰੇਸ਼ਨਲਾਈਜ਼ ਕਰਨਾ ਸ਼ੁਰੂ ਕਰਤਾ ਹੈਗਾ ਇੱਕ ਜਵੇਂ ਰਿਪੀਟ ਆਫੈਂਡਰਸ ਤੇ ਫੋਕਸ ਮੈਂ ਦੱਸਿਆ ਸੀ ਹੁਣ ਬੇਲ ਕੈਨਸਲੇਸ਼ਨ ਆਫ ਰਿਪੀਟ ਆਫੈਂਡਰਸ ਵੁੱਡ ਬੀ ਅ ਪ੍ਰਾਇਮਰੀ ਏਰੀਆ ਆਫ ਟਾਰਗੇਟਿੰਗ ਕਿਉਂਕਿ ਬੇਲ ਦੀ ਕੰਡੀਸ਼ਨਸ ਹੁੰਦੀਆਂ ਸੋ ਅਸੀਂ ਇਹ ਸਿਸਟਮ ਸਟੱਡੀ ਕੀਤਾ ਸੀਗਾ ਦੂਜੀ ਸਟੇਟਾਂ ਦੇ ਵਿੱਚ ਤੇ ਉਸ ਦੀ ਇਸ ਦੀ ਅਸੀਂ ਲੀਗਲ ਫੀਜ਼ਿਬਿਲਟੀ ਐਗਜ਼ਾਮਿਨ ਕਰਾਂਗੇ ਕਿਉਂਕਿ ਜਦੋਂ ਜਦੋਂ ਵੀ ਕਿਸੇ ਮੁਲਜ਼ਮ ਦੀ ਬੇਲ ਹੁੰਦੀ ਹੈ ਸੋ ਸਰਟਨ ਬੇਲ ਕੰਡੀਸ਼ਨਸ ਆਰ देयर ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ ਜੀਪੀਐਸ ਟਰੈਕਿੰਗ ਥਰੂ ਜੀਪੀਐਸ ਐਂਕਲਿਪਸ ਸ਼ੁਰੂ ਕੀਤਾ ਹੈ ਫॉर ਯੂਏਪੀਏ ਪਰਸਨਸ ਬੇਲਡ ਆਊਟ ਸੋ ਵੀ ਆਰ ਐਗਜ਼ਾਮਿਨਿੰਗ ਦੀ ਪ੍ਰੋਪੋਜ਼ਲ ਫ্রম ਲੀਗਲ ਪੁਆਇੰਟ ਆਫ ਵਿਊ ਵਿਦਆਊਟ ਹੈਵ ਇਨ ਫੁੱਲ ਕਨਸਰਨਸ ਟੁਵਰਡਸ ਪ੍ਰਾਈਵੇਸੀ ਐਂਡ ਹਿਊਮਨ ਰਾਈਟਸ ਕਿ ਜਿਹੜੇ ਇਹਨਾਂ ਚੋਂ ਵੱਡੇ ਸਮਗਲਰ ਹੈਗੇ ਜਿਹੜੇ ਉਹ ਬਾਹਰ ਆਣਗੇ ਕੋਰਟ ਦੇ ਕੰਪੀਟੈਂਟ ਕੋਰਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਜੀਪੀਐਸ ਐਂਕਲੇਟਸ ਪਾਈਆਂ ਜਾਣ ਸੋ ਦੈਟ ਉਹਨਾਂ ਦਾ ਮੂਵਮੈਂਟ ਉਹਨਾਂ ਨੂੰ ਟਰੈਕ ਕੀਤਾ ਜਾ ਸਕੇ ਉਹਨਾਂ ਦੀ ਐਕਟੀਵਿਟੀਜ਼ ਜਿਹੜੀਆਂ ਉਹ ਟਰੈਕ ਕੀਤੀ ਜਾ ਸਕੇ ਜੇਲਸ ਦੇ ਵਿੱਚ ਸਾਡਾ ਫੋਕਸ ਰਹੂਗਾ ਇੱਕ ਬਹੁਤ ਐਂਬੀਸ਼ੀਅਸ 500 ਕਰੋੜ ਦਾ ਜਿਹੜਾ ਅਪਗ੍ਰੇਡੇਸ਼ਨ ਤੇ ਮਾਡਰਨਾਈਜੇਸ਼ਨ ਪੈਕੇਜ ਪੰਜਾਬ ਸਰਕਾਰ ਨੇ ਪੰਜਾਬ ਦੀ ਜੇਲਾਂ ਲਈ ਅਪਰੂਵ ਕੀਤਾ ਹੈ ਸੋ ਉਸ ਤੇ ਚੰਗੀ ਪੱਧਰ ਤੇ ਕੰਮ ਹੋ ਰਿਹਾ ਹੈ ਜ਼ਿਲ੍ਹਾ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਸ਼ੁਰੂ ਕੀਤੇ ਜਾਣਗੇ ਖਰ ਜੇਲ੍ਹ ਦੇ ਵਿੱਚ ਤਾਂ ਕਿ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜੇ ਡਰਗ ਯੂਜ਼ਰਸ ਜੇਲ੍ਹਸ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਡੀ ਐਡਿਕ ਰੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਵੱਲ ਲੈ ਕੇ ਜਾਇਆ ਜਾ ਸਕੇ ਤੇ ਤਕਰੀਬਨ ਇਸ ਵੇਲੇ 250 ਤੋਂ ਜ਼ਿਆਦਾ ਜਿਹੜੀ ਐਫ ਆਈ ਆਰਸ ਹੈਗੀਆਂ ਜਿਨ੍ਹਾਂ ਦੇ ਵਿੱਚ ਜੇਲਾ ਦੇ ਵਿੱਚ ਜਿਹੜੇ ਡਰੱਗਸ ਦੀ ਰਿਕਵਰੀ ਹੋਈ ਹੈ ਤੇ ਜੇਲ੍ਹ ਆਫੀਸ਼ਰਸ ਦੀ ਕਨਾਈਵੈਂਸ ਨੂੰ ਅਸੀਂ ਹਾਈ ਲੈਵਲ ਤੇ ਐਗਜ਼ਾਮਿਨ ਕਰ ਰਹੇ ਹਾਂ ਕਿ ਮਾਨਯੋਗ ਹਾਈ ਕੋਰਟ ਨੇ ਸਾਨੂੰ ਇਸ ਦੇ ਵੀ ਡਾਇਰੈਕਸ਼ਨ ਦਿੱਤੇ ਹੈ ਕੀ ਐਨੀ ਕਨਾਈਵੈਂਸਸ ਆਫ ਜੇਲ ਆਫੀਸ਼ੀਅਲਸ ਸ਼ੁੱਡ ਨਾਟ ਬੀ ਟੋਲਰੇਟਿਡ ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ ਜਿਹੜੇ ਸਾਡੇ ਡਰਗ ਹੌਟਸਪੌਟਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਰਿਵਾਈਵ ਕਰਨ ਲਈ ਉਹਨਾਂ ਨੂੰ ਜਵੇਂ ਲੰਗੜੋਆ ਪਿੰਡ ਅਸੀਂ ਫੰਕਸ਼ਨ ਵੀ ਪਿੱਛੇ ਹੋਇਆ ਸੀਗਾ ਸੋ ਉਹਨਾਂ ਤੇ ਸਪੈਸ਼ਲ ਫੋਕਸ ਕੀਤਾ ਜਾਊਗਾ ਕਿ ਰੀਹੈਬਿਲੀਟੇਸ਼ਨ ਡੀ ਐਡਿਕਸ਼ਨ ਤੇ ਇੱਕ ਸਕਿੱਲ ਡਿਵੈਲਪਮੈਂਟ ਦੇ ਪੈਕੇजेस ਉਹਨਾਂ ਲਈ ਸਪੈਸੀਫਿਕਲੀ ਡਿਵੈਲਪ ਕੀਤੇ ਜਾਣਗੇ ਤਾਂਕਿ ਉਹ ਉਹਨਾਂ ਉੱਥੇ ਡਰਗ ਸਿਚੁਏਸ਼ਨ ਇੰਪਰੂਵ ਹੋ ਸਕੇ ਪੰਚਾਇਤਾਂ ਨੂੰ ਅਸੀਂ ਨਾਲ ਲੈ ਕੇ ਜਿਹੜੇ ਜਿਹੜੀ ਪੰਚਾਇਤਾਂ ਨੇ ਨਸ਼ਾ ਅਸੀਂ ਇੱਕ ਰੀਅਲਿਸਟਿਕ ਅਪਰੇਜ਼ਲ ਕਰਾਂਗੇ ਕਿ ਜਿਹੜੇ ਨਸ਼ਾ ਮੁਕਤ ਜਿਹੜੇ ਰੈਜ਼ੋਲੂਸ਼ਨ ਪਾਸ ਕੀਤੇ ਕਿ ਵਾਕਈ ਉਹਨਾਂ ਦੇ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ ਜੇ ਨਸ਼ਾ ਨਹੀਂ ਖਤਮ ਹੋਇਆ ਉਹਦੀ ਕੀ ਸਥਿਤੀ ਹੈ ਸੋ ਪੰਚਾਇਤ ਤੇ ਵੀ ਡੀ ਸੀਜ਼ ਦੇ ਮੈਂਬਰਸ ਨਾਲ ਅਸੀਂ ਇੱਕ ਵਾਈਡ ਕੰਸਲਟੇਸ਼ਨ ਕਰਕੇ ਉਹ ਸਾਨੂੰ ਦੱਸਣਗੇ ਕਿ ਕਿੱਥੇ ਜਿਹੜੇ ਕਿਹੜੇ ਲੋਕ ਹਜੇ ਵੀ ਵੇਚ ਰਹੇ ਪਿੰਡ ਦੇ ਵਿੱਚੋਂ ਨਸ਼ਾ ਵਿਕ ਰਿਹਾ ਜਾਂ ਬਾਹਰੋਂ ਆ ਰਿਹਾ ਸੋ ਉਸ ਤੇ ਇੱਕ ਤੇ ਪ੍ਰਭਾਵੀ ਐਨਫੋਰਸਮੈਂਟ ਕੀਤਾ ਜਾਊਗਾ ਸੈਕੰਡਲੀ ਜਿੱਥੇ ਉਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ ਜਿਹੜੇ ਉਸ ਡਰੱਗ ਯੂਜ਼ਰਸ ਹੈ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਕੀਤਾ ਜਾਊਗਾ ਸੋ ਇੱਕ ਇਨ ਪਾਰਟਨਰਸ਼ਿਪ ਵਿਦ ది ਕਮਿਊਨਿਟੀ ਅਸੀਂ ਇੱਕ ਮੇਜਰ ਐਫਰਟ ਲਾਂਚ ਕਰਾਂਗੇ ਕਿ ਡਰੱਗ ਯੂਜ਼ਰਸ ਨੂੰ ਆਈਡੈਂਟੀਫਾਈ ਕਰਕੇ ਡਰੱਗ ਜਿਹੜੇ ਜਿਹੜੇ ਜਿੰਨ ਪਾਕਟਸ ਦੇ ਵਿੱਚ ਡਰੱਗਸ ਹਜੇ ਪ੍ਰੇਵੈਲੈਂਟ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਜਾਵੇ ਤੇ ਉਸ ਤੇ ਐਨਫੋਰਸਮੈਂਟ ਐਕਸ਼ਨ ਕੀਤਾ ਜਾਵੇ ਇੱਕ ਸਪੈਸ਼ਲ ਫੋਕਸ ਹੋਊਗਾ ਜਿਹੜੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਤੇ कोर्ट सेंटर्स ਵਿੱਚ ਐਡਮਿਟ ਕਰਾਂਦੇ ਸੋ ਪੁਲਿਸ ਵੱਲੋਂ ਅਸੀਂ ਆਪਣਾ ਫੀਲਡ ਸਟਾਫ ਇਸ ਟ੍ਰੇਨ ਨਹੀਂ ਕਰਾਂਗੇ ਸਟਾਰਟਿੰਗ ਫਰੋਮ ਮਾਈਸੈਲਫ ਦਟ ਵੀ ਆਰ ਹੈਵਿੰਗ ਦਿਸ ਪੋਲਿਸੀ ਆਫ ਈਚ ਵਨ ਅਡਾਪਟ ਵਨ ਕਿ ਹਰ ਪੁਲਿਸ ਅਫਸਰ ਇੱਕ ਡਰਗ ਯੂਜ਼ਰ ਨੂੰ ਅਡਾਪਟ ਕਰੂਗਾ ਤੇ ਉਸ ਨੂੰ ਮੋਟੀਵੇਟ ਕਰੂਗਾ ਕਿ ਉਹ ਜਿਹੜਾ ਹੈਗਾ ਉਸ ਦੀ ਡੀ ਐਡਿਕਸ਼ਨ ਮਾਨੀਟਰ ਕੀਤੀ ਜਾਵੇ ਤੇ ਉਸ ਨੂੰ ਮੇਨਸਟ੍ਰੀਮ ਦੇ ਵਿੱਚ ਜੋੜਿਆ ਜਾਵੇ ਦਿਸ ਵਿਲ ਬੀ ਟੋਟਲੀ ਵੋਲੰਟਰੀ ਐਂਡ ਵੀ ਵਿਲ ਬੀ ਰਿਕਵੈਸਟਿੰਗ ਪੀਪਲ ਟੂ ਰੀਚ ਆਊਟ ਐਂਡ ਐਂਡ ਹੈਲਪ ਬਿਕੋਜ਼ ਇੱਕ ਇੱਕ ਸੋਸਾਇਟਲ ਇੱਕ ਪ੍ਰੋਜੈਕਟ ਹੈਗਾ ਸੋ ਥੈਂਕ ਯੂ ਆਈ ਵਿਲ ਰਿਕੁਐਸਟ ਕੁਐਸਚਨਸ